ਸਰ ਮੈਂ ਗੱਡੀ ਆਪਣੀ ਇੱਧਰ ਲਈ ਛੱਡੀ ਇੱਕ ਗੱਡੀ ਹੁੰਦੀ ਇੱਥੇ ਲਈ ਛੱਡਣ ਲੱਗੇ ਆਪ ਉਹ ਨਾ ਇੱਧਰ ਲਈ ਸਾਡੇ ਗੱਡੀ ਹੁੰਦੀ ਇਹਨਾਂ ਦੀ ਦੇਖੋ ਵੀ ਦੋ ਬੰਦੇ ਗੱਡੀ ਵਾਜ ਗਈ ਆ ਇਹ ਇੱਥੇ ਲਈ ਛੱਡਦੇ ਜਾਣਦੇ ਸੀ ਉਹ ਮਲਾਜਨ ਸਾਹਿਬ ਨੇ ਕਹਿੰਦਾ ਵੀ ਇੱਥੇ ਲਈ ਛੱਡਦੇ ਗੱਡੀ ਜਾਣਦੇ ਸੀ ਤੇ ਜਦੋਂ ਇੱਧਰ ਨੂੰ ਆਏ ਉਹ ਸਾਰੇ ਇੱਕ ਬੰਦੇ ਮੇਰੀ ਘੱਟੀ ਸੀ ਇਹਦੇ ਪਿੱਛੇ ਜਿਹੜਾ ਖੜਾ ਆਪਣਾ ਪਿੱਪਲ ਜੀ ਉਹ ਮੇਰੇ ਪਿੱਛੇ ਵਿੱਚ ਹੋ ਰਿਹਾ ਸੀ ਮੇਰੇ ਪਿੱਛੇ ਉਹਨੇ ਹਿੱਟ ਕਰੀ ਅੱਛਾ ਨਾ ਬੱਚਾ ਲੈਣ ਜਾ ਰਿਹਾ ਜੀ ਉਹਨੇ ਬੱਚਾ ਦੇ ਪਿੱਪਲ ਹੋ ਗਏ ਉਹਨੂੰ ਲੈਣ ਜਾ ਰਿਹਾ ਦੋ ਪਾਰਟੀ ਤਾਂ ਨਹੀਂ ਖਾਦੀ ਘੁੰਮ ਕੇ ਮਾ ਲੋ ਪਿੱਛੇ ਇੱਕ ਬੱਚਾ ਖੜਾ ਮੇਰੇ ਘੱਟੀ ਐ ਘੁੰਮ ਕੇ ਤਰੇ ਨਾ ਕੋਈ ਐਫਰ ਸਰ ਮੇਰਾ ਨਾਮ ਜਗਦੀਸ਼ ਸਿੰਘ ਜੋ ਬਟੇ ਮੇਰੀ ਸਰ 20 ਸਾਲ ਹੈ ਕਿ ਤੇ ਲੋਕਾਂ ਤੇ ਪਰ ਠੀਕ ਹੈ ਜੀ ਸਰ ਮੈਂ ਗੱਡੀ ਆਪਣੀ ਇਧਰ ਲਈ ਛੱਡ ਵੀ ਇੱਕ ਗੱਡੀ ਆਉਂਦੀ ਸੀ ਇਧਰ ਲਈ ਛੱਡ ਲੱਗੇ ਆ ਪੁੱਤ ਡਰਾਈਵਰ ਸਰ ਨੇ ਆਪਣੀ ਸਾਰਾ ਹੁੰਨਾ ਇਧਰ ਲਈ ਛੱਡ ਮੇਰੀ ਗੱਡੀ ਆਉਂਦੀ ਇਹਨਾਂ ਦੀ ਵੇਖੋ ਵੀ ਦੋ ਬੰਨਿਆਂ ਗੱਡੀ ਵੱਜ ਗਈ ਆ ਇਹ ਇਧਰ ਲਈ ਛੱਡ ਕੇ ਜਾਣਦੇ ਸੀ ਉਹ ਮਲਾਜਮ ਸਾਹਿਬ ਨੇ ਕਹਿੰਦਾ ਵੀ ਇਧਰ ਲਈ ਛੱਡ ਕੇ ਗੱਡੀ ਜਾਣਦੀ ਸੀ ਤੇ ਜਦੋਂ ਇੱਧਰੋਂ ਆਏ ਉਹ ਸਾਰੇ ਇਕ ਬੰਨੇ ਹੋਏ ਜੇ ਉਹਨਾਂ ਕਹਤਾ ਵੀ ਇੱਦਾਂ ਗੱਡੀ ਨਹੀਂ ਵਜਦੀ ਪਹਿਲਾਂ ਉਹ ਮਲਾਜਨ ਸਾਹਿਬ ਕਹਿੰਦੇ ਵੀ ਤੁਸੀਂ ਇੱਧਰੋਂ ਜਾ ਡੇ ਜੇ ਤੇ ਮੈਂ ਇਹਨਾਂ ਵੀ ਉਹ ਕੈਮਰੇ ਚੈੱਕ ਕਰਕੇ ਗੱਡੀ ਦੇਖੀ ਜਾਵੇ ਮੇਰੀ ਗੱਡੀ ਆਪਣੀ ਨਾਲ ਸਿੱਧੀ ਆਉਣਾ ਮੇਰੇ ਮਗਰ ਗੱਡੀਆਂ ਉੰਡੀ ਸੀ ਤੇ ਗੱਡੀ ਇੱਕ ਸਾਈਡ ਤੋਂ ਵੱਜ ਕੇ ਇਧਰਲੀ ਸਾਈਡ ਗੱਡੀ ਵਜੀ ਜੇ ਤੇ ਦੂਜੀ ਸਾਈਡ ਨਾਲ ਗੱਡੀ ਅਗਲੇ ਬੰਨੇ ਤੋਂ ਆ ਕੇ ਇਹ ਕਹਿੰਦੇ ਆ ਗੱਡੀ ਮਗਰੋਂ ਵੱਜ ਕੇ ਫੇਰ ਅੱਗੇ ਆ ਗਈ ਇਹਦਾ ਹੋ ਸਕਦਾ ਵੀ ਗੱਡੀ ਮਗਰੋਂ ਵੱਜ ਕੇ ਆਇਆ ਹਾਂਜੀ ਗੱਡੀ ਦਾ ਨਸਾਨ ਸਾਰਾ ਹੀ ਛੇ ਟੁੱਟੇ ਰਹੇ ਦੋ ਤੇ ਦੂਜੀ ਸਾਈਡ ਨਾਲੇ ਡਰਾਈਵਰ ਸਾਈਡ ਨਾਲੇ ਇਹ ਮਾਲਕ ਨੂੰ ਬੁਲਾਇਆ ਹਾਂਜੀ ਸਰ ਮਾਲਕ ਨੂੰ ਬੁਲਾਇਆ ਵਾ ਇਹ ਬਾਰੇ ਪਿਆ ਸਰ ਬੁਲਾਇਆ ਤਾਂ ਉਹਨਾਂ ਨੇ ਕਹਿੰਦੇ ਸੀ ਕਿ ਗੱਡੀ ਇੱਧਰ ਨਹੀਂ ਛੱਡਦੇ ਜਾਣਦੀ ਆ ਉਹਨਾਂ ਨੇ ਤੇ ਕੈਮਰਾ ਚੱਕ ਲੀਏ ਤੇ ਹੁਣ ਉਹ ਨਾ ਉਧਰਲੇ ਬਨੇ ਜਾ ਗਏ ਤੇ ਹੁਣ ਆਂਦੇ ਵੀ ਇਹ ਨਹੀਂ ਗੱਡੀ ਉਧਰੋਂ ਹੀ ਆਉਂਦੀ ਸੀ ਉਹ ਦੂਸਰੇ ਉਧਰੋਂ ਤੇ ਗੱਡੀ ਪਿੱਛੇ ਮਾਰੀ ਗਈ ਸਰ ਗੱਡੀ ਇੱਧਰ ਮੈਂ ਵੀ ਗੱਡੀ ਅੱਗੇ ਸਰ ਉਹ ਗੱਡੀ ਪਿੱਛੇ ਹੈ ਹਾਂਜੀ ਉਹ ਪਿੱਛੇ ਗੱਡੀ ਆਈ ਉਹ ਇੱਥੇ ਮੇਰੇ ਅੱਗੇ ਇਹ ਉਹ ਬਲਵਾਨ ਸਾਹਿਬ ਆਦੇ ਆਪੀ ਉਹ ਗੱਡੀ ਮਗਰੋਂ ਆਈ ਆ ਤੇ ਮੈਂ ਆਪਣੇ ਸਰ ਧਿਆਨ ਜਾਂਦਾ ਇੱਧਰ ਨਹੀਂ ਛੱਡਦੇ ਜਾਣ ਇੱਧਰਲੇ ਸਾਡੇ ਗੱਡੀ ਆਉਂਦੀ ਮੈਂ ਡੈਰੀਗੇਟ ਕਰ ਉਹ ਗੱਡੀ ਉੱਤੋਂ ਜਾ ਨਹੀਂ ਮਾਜੀ ਪਰਨਾਉ ਰਾਮ ਸਿੰਘ ਆ ਮੈਂ ਨਾ ਆਪਣੇ ਬੱਚਿਆਂ ਮੇਰੇ ਯੂਨੀਵਰਸਿਟੀ ਪੜ੍ਹਦੇ ਆ ਮਾਨਸਾ ਬਲਾਕ ਤੋਂ ਆ ਰਿਹਾ ਸੀ ਤੇ ਮੇਰੀ ਗੱਡੀ ਸੀ ਇਹਦੇ ਪਿੱਛੇ ਆ ਜਿਹੜਾ ਖੜਾ ਆਪਣਾ ਪੇਪਰ ਜੀ ਉਹ ਮੇਰੇ ਪਿੱਛੇ ਵਿੱਚ ਹੋ ਰਿਹਾ ਸੀ ਮੇਰੇ ਪਿੱਛੋਂ ਨੇ ਹਿੱਟ ਕਰੀ ਮੇਰੀ ਗੱਡੀ ਘੁੰਮ ਗਈ ਤੇ ਨਾਲੇ ਵਾਵਾ ਨੁਕਸਾਨ ਹੋ ਗਿਆ ਜੀ ਮੇਰਾ ਆ ਦੇਖ ਲਓ ਦੋਨਾਂ ਪਾਸੇ ਡਾਕੀਆਂ ਨੇ ਦੋਨਾਂ ਪਾਸੇ ਉਹ ਖਰਾਬ ਹੋ ਗਿਆ ਪਿੱਛੇ ਲਾਈਟਾ ਲੋਟਾ ਪਿਛਲਾ ਬੰਪਰ ਉੱਪਰ ਟੁੱਟ ਗਿਆ ਸਾਰਾ ਏ ਭਜਾ ਜਾ ਰਿਹਾ ਤੇਰੇ ਨੂੰ ਮੈਂ ਤਾਂ ਹੁਣ ਟਕਾਏ ਨਾ ਤੇ ਆਏ ਮੇਰੇ ਪਿੱਛੇ ਸੀ ਮੈਂ ਅੱਗੇ ਸੀ ਇਹਨੇ ਮੈਂ ਕਿਹਾ ਕੋਈ ਬ੍ਰੇਕ ਮਾਰਿਆ ਉੱਥੇ ਜੇ ਪਰ ਕੇ ਮੇਰੇ ਹਿੱਟ ਮਾਰੀ ਇਹਨੇ ਮੇਰੇ ਗੱਡੀ ਗਈ ਧੰਮਾ ਇਹ ਹੁਣ ਆਲਟੋ ਗੱਡੀ ਹੁੰਦੀ ਐ ਇੰਨੀ ਕੋਈ ਆਉਂ ਨਹੀਂ ਹੁੰਦਾ ਐ ਬੜੀ ਹਿੱਟ ਬੱਜੀ ਨਾਲ ਦੇ ਨਾਲ ਘੁੰਮ ਗਈ ਆ ਸ਼ੀਸ਼ੇ-ਸ਼ੂਸ਼ੇ ਤੋੜਤੇ ਤੇ ਦੋਨਾਂ ਵਾਹਨਾਂ ਦੇ ਸ਼ੀਸ਼ੇ ਟੁੱਟ ਗਏ ਤਨ ਇੱਕ ਪਾਸੇ ਦੋ ਟੁੱਟ ਗਏ ਇੱਕ ਪਾਸੇ ਵਾਲਾ ਮਤਲਬ ਕਨੈਕਟਰ ਸਾਈਡ ਆ ਟੁੱਟ ਗਿਆ ਪਿਛੋ ਬੈਂਪਰ ਟੁੱਟ ਗਿਆ ਲਾਈਟ ਵਗੈਰਾ ਸਾਰੀ ਟੁੱਟ ਗਈ ਤਾਂ ਨੁਕਸਾਨ ਜਵਾਬਾ ਕਰਤਾ ਕਰ ਮੇਰੇ ਨੇ ਇਹ ਤੇ ਯਾਰੇ ਕਦੀ ਤੇ ਮੈਂ ਤਾਂ ਸਾਰ ਕੱਲੇ ਸੀਗਾ ਜੀ ਬੱਚੇ ਮਿਲ ਜਾ ਬੱਚਾ ਨਾ ਬੱਚਾ ਲੈਣ ਜਾ ਰਿਹਾ ਜੀ ਉਹਨਾਂ ਦੇ ਪੇਪਰ ਬੱਚਾ ਦੇ ਪੇਪਰ ਹੋ ਗਏ ਉਹ ਲੈਣ ਜਾ ਰਿਹਾ ਸੀਗਾ ਮੰਗਦਾ ਸਾਰ ਮੇਰੇ ਗੱਡੀ ਉਦਾ ਕੰਮ ਕਰਾ ਦੇ ਇੰਨੀ ਬੋਏ ਵੀ ਪਚਾ ਹੋ ਗਿਆ ਮੈਂ ਬਚ ਗਿਆ ਜੇ ਮੈਂ ਤਵਾ ਟੁੱਟ ਜਾਂਦੀਆਂ ਫੇਰ ਫਿਰ ਆਪੇ ਭੁਗਤਦਾ ਇਹ ਪਲਟੀ ਤਾਂ ਨਹੀਂ ਖਾਦੀ ਘੁੰਮ ਕੇ ਮਾਲੋ ਤੇ ਇੱਕ ਬੱਚਾ ਸਾਰ ਮੇਰੇ ਗੱਡੀ ਐ ਘੁੰਮ ਗਈ ਤੇ ਇਹਨੇ ਕੋਈ ਫਿਰ ਇਹਨੇ ਦੂਜੇ ਪਾਸੇ ਵੱਜਿਆ ਲੈ ਨਾਲ ਸਰ ਜੀ ਤੇ ਕੀ ਗੱਲ ਹੋਈ ਆ ਜੀ ਹੋਲਡਰ ਕਿੱਦਾਂ ਬੋਲਰਾਂ ਦੇ ਇੱਥੇ ਜਿਹੜਾ ਟਿਪਰ ਵਾਲੇ ਨੇ ਗੱਡੀ ਮਾਰਤੀ ਤੇ ਗੱਡੀ ਫਲਟ ਗਈ ਕਿੰਨਾ ਨੁਕਸਾਨ ਹੋਇਆ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਕੰਮ ਕਰ ਲੈ ਟਿਪਰ ਵਾਲੇ ਨੂੰ ਹਾਂਜੀ ਹਾਂਜੀ ਕੈਪਰ ਵਗੈਰਾ ਚੈੱਕ ਕਿਤੇ ਜਾ ਰਹੇ ਹਾਂਜੀ ਕਰਾਂਗੇ ਜੀ ਜੀ ਤੇ ਫਲਸਾ ਹੈਗਾ ਜੀ ਕਿੰਨੇ ਕਿੰਨੇ ਇਹਦੇ ਨਾਲ ਉਹਨਾਂ ਨੂੰ ਵੀ ਸਾਰਾ ਕੀ ਬਸ ਸੱਤ-ਸੱਤਾ ਆਇਆਗਾ ਤੇ ਭੱਜੇ ਵੀ ਕੁਝ ਕੀਤਾ ਨਹੀਂ ਇਹਦੇ ਆਹ ਨੇ ਪੰਜਲੀ ਕੋਸ਼ਿਸ਼ ਕੀਤੀ ਪਈ ਲੱਗਾਈ ਤੇ ਕੰਮ ਕਰ ਲੈ ਹਾਂਜੀ